ਮੇਲੇ ਬਾਰੇ ਕੀ ਦੱਸਣਾ ਬੱਚੇ।
ਹਾਂਜੀ ਵੀਰ, ਕੀ ਨਾਮ ਆ ਆਪਣਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਬਠਿੰਡਾ ਤੋਂ, ਲੋਕਲ ਹੀ ਹੈ ਜੀ।
ਠੀਕ ਹੈ। ਅੱਛਾ, ਵਿਸਾਖੀ ਦਾ ਮੇਲਾ ਦੇਖਣ ਆਏ ਹੋ ਹਾਜੀ ਰਤਨ?
ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਆਏ ਸੀ ਹਾਜ਼ਰੀ ਲਾਉਣ ਜੀ।
ਅੱਛਾ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਜੀ। ਮਹਾਰਾਜ ਦੇ ਘਰੇ ਹਾਜ਼ਰੀ ਲੱਗ ਕੇ ਨਾਲੇ ਖਾਲਸਾ ਸਾਹਿਬ ਦਾ ਦਿਵਸ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਹੋਣ ਜੀ।
ਹੋਰ ਸਭ? ਠੀਕ ਹੈ। ਠੀਕ ਹੈ ਜੀ।
ਧੰਨਵਾਦ।
ਹਾਂਜੀ, ਕੀ ਨਾਮ ਆ ਆਪਣਾ?
ਭਾਈ ਸੁਖਵਿੰਦਰ ਸਿੰਘ ਜੀ।
ਕਿੱਥੋਂ ਆਏ ਹੋ ਜੀ?
ਬਠਿੰਡੇ ਤੋਂ।
ਅੱਜ ਇਹ ਮੇਲਾ ਲੱਗਿਆ ਹਾਜੀ ਰਤਨ, ਕਿਵੇਂ ਲੱਗ ਰਿਹਾ ਹੈ?
ਇਹ ਮੇਲਾ ਨਹੀਂ, ਇਸ ਇਹ ਸਾਨੂੰ ਇਹ ਅੱਜ ਖਾਲਸਾ ਸਾਜਨਾ ਦਿਵਸ ਹੈ।
ਠੀਕ ਹੈ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਖਾਲਸੇ ਦੀ ਸਿਰਜਣਾ ਕੀਤੀ। ਭਾਵ ਸਾਡੇ ਅੰਦਰੋਂ ਉਹ ਡਰ ਖਤਮ ਕਰਕੇ ਸਾਡੇ ਅੰਦਰ ਰੂਹਾਨੀ ਰਹਿਬਰ ਉਹ ਪ੍ਰਮਾਤਮਾ ਨੇ ਸ਼ਕਤੀ ਪ੍ਰਗਟ ਕੀਤੀ। ਅਸੀਂ ਉਹਨਾਂ ਦਾ ਜ਼ਾਲਮਾਂ ਦਾ ਨਾਸ ਕੀਤਾ ਹੈ, ਸੱਚ ਤੇ ਚੱਲੇ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਤੇ ਪੰਜਾਂ ਕੋਲੋਂ ਸਤਿਗੁਰੂ ਜੀ ਨੇ ਅੰਮ੍ਰਿਤ ਪ੍ਰਾਪਤ ਕੀਤਾ ਹੈ। ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਗੁਰੂ ਵਾਲੇ ਬਣੀਏ, ਅੰਮ੍ਰਿਤ ਪਾਨ ਕਰੀਏ ਤੇ ਗੁਰੂ ਦੇ ਸ਼ਬਦ ਲੜ ਕੇ ਲੱਗ ਕੇ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਤੋਂ ਪੁੱਤਰ ਬਗਾਨੇ ਮਰਵਾਰਿਆ,
ਉਹ ਕਾਤੋਂ ਪੁੱਤਰ ਬਗਾਨੇ ਮਰਵਾਰਿਆ,
ਉਹ ਜਿਹੜੀ ਭਾਜੀ ਤੂੰ ਸਾਡੇ ਸਿਰ ਚਾੜਦੀ,
ਉਹ ਜਿਹੜੀ ਭਾਜੀ ਤੂੰ ਸਾਡੇ ਸਿਰ ਚਾੜਦੀ,
ਹੁਣ ਅਸੀਂ ਵੀ ਨਹੀਂ ਰੱਖਣੀ ਉਧਾਰ,
ਹੁਣ ਅਸੀਂ ਵੀ ਨਹੀਂ ਰੱਖਣਾ ਭਾਰ, ਹੁਣ ਅਸੀਂ ਵੀ ਨਹੀਂ ਰੱਖਣਾ ਭਾਰ।
ਮੇਰੇ ਹੱਥ ਵਿੱਚ ਫੜੀ ਵੇਖ ਚਮਕਦੀ,
ਉਹ ਮੇਰੇ ਹੱਥ ਵਿੱਚ ਫੜੀ ਦੇਖ ਚਮਕਦੀ,
ਉਹ ਤੇਰੇ ਖੂਨ ਦੀ ਪਿਆਸੀ ਤਲਵਾਰ,
ਤੇਰੇ ਖੂਨ ਦੀ ਪਿਆਸੀ ਤਲਵਾਰ।
ਕੀ ਨਾਮ ਕੀ ਨਾਮ ਹੈ ਜੀ ਆਪਣਾ?
ਦਾਸ ਦਾ ਨਾਮ ਤਰਲੋਚਨ ਸੇਠੀ ਸਰਪ੍ਰਸਤ ਸ਼ਹੀਦ ਜੈ- ਜਰਨੈਲ ਵੈਲ ਸਿੰਘ ਵੈਲਫੇਅਰ ਸੁਸਾਇਟੀ ਬਠਿੰਡਾ।
ਜੀ।
ਅੱਜ ਵਿਸਾਖੀ ਦੇ ਸ਼ੁਭ ਅਵਸਰ ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਅੱਜ ਇਸ ਸ਼ੁਭ ਅਵਸਰ ਮੌਕੇ ਗੁਰਦੁਆਰਾ ਹਾਜੀ ਰਤਨ ਸਾਹਿਬ ਬਠਿੰਡਾ ਵਿਖੇ ਸੁਸਾਇਟੀ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਲਗਭਗ ਤੀਹ ਨੌਜਵਾਨਾਂ ਨੇ ਆਪਣਾ ਖੂਨਦਾਨ ਕੀਤਾ। ਖੂਨਦਾਨ ਨੂੰ ਮਹਾਦਾਨ ਗਿਣਿਆ ਜਾਂਦਾ ਹੈ। ਅਸੀਂ ਇਹ ਸ਼ੁਭ ਦਿਨ ਤੇ ਇਹ ਦਿਨ ਚੁਣਿਆ, ਖਾਲਸਾ ਦਿਵਸ ਨੂੰ ਸਮਰਪਿਤ ਇਹ ਦਿਨ ਤੇ ਜਿਹੜੇ ਨੌਜਵਾਨ ਸੀ, ਨੌਜਵਾਨ ਲੜਕੇ ਲੜਕੀਆਂ ਨੇ ਵੱਧ ਚੜ੍ਹ ਕੇ ਖੂਨਦਾਨ ਦਿੱਤਾ। ਅਸੀਂ ਸਾਰੇ ਇਹਨਾਂ ਖੂਨਦਾਨੀਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਕੀ ਜਿਹੜੇ ਲੋਕ ਹੋਰ ਸਾਡੇ ਮਿੱਤਰ ਜਿਹੜੇ ਜਿਨ੍ਹਾਂ ਨੇ ਆ ਕੇ ਇਸ ਕੈਂਪ ਦੀ ਸ਼ੋਭਾ ਵਧਾਈ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Rattan T V ਦਾ ਵੀ ਕਰ।
ਰਤਨ ਟੀਵੀ ਦਾ, ਹਾਂ, ਸਭ ਤੋਂ ਪਹਿਲਾਂ ਰਤਨ ਟੀਵੀ ਦਾ ਬਹੁਤ ਧੰਨਵਾਦ ਕਰਦੇ ਜਿਹੜੇ ਇਸ ਨੂੰ ਕਵਰ ਕਰਨ ਲਈ ਆਏ ਸੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਤਨਾਮ ਸਿੰਘ ਹੈ ਜੀ।
ਆ ਤੁਸੀਂ ਖੂਨਦਾਨ ਕਰ ਰਹੇ ਹੋ, ਕਿੰਨੀ ਕੁ ਵਾਰ ਕਰ ਰਹੇ ਹੋ? ਪਹਿਲਾਂ ਕਰ ਚੁੱਕੇ ਹੋ?
ਪੰਜ ਵਾਰ।
ਪੰਜ ਵਾਰੀ।
ਹਾਂਜੀ।
ਆਪਣਾ ਕੀ ਨਾਮ ਹੈ ਆਪਣਾ?
ਗੁਰਕੀਰਤ ਸਿੰਘ।
ਕਿੱਥੋਂ ਆਏ ਹੋ?
ਗੁਰੂ ਨਾਨਕਪੁਰੇ ਤੋਂ।
ਸਿੱਧਾ ਖੜ ਜਾ, ਸਿੱਧਾ ਖੜ ਜਾ ਬਸ। ਕਿਵੇਂ ਮੇਲੇ 'ਚ ਆਏ ਹੋ ਤੁਸੀਂ ਇੱਥੇ ਜਾਂ?
ਹਾਂਜੀ।
ਕਿੱਥੇ ਮੇਲਾ ਲੱਗਿਆ, ਕਿਹੜੇ ਗੁਰਦੁਆਰੇ 'ਚ?
ਹਾਜੀ ਰਤਨ ਸਾਹਿਬ।
ਠੀਕ ਹੈ, ਕਿਵੇਂ ਲੱਗਿਆ?
ਵਧੀਆ।
ਅੱਜ ਕਿਹੜਾ ਦਿਨ ਹੈਗਾ?
ਵਿਸਾਖੀ ਦਾ ਦਿਨ।
ਵਿਸਾਖੀ ਕਿਉਂ ਮਨਾਈ ਜਾਂਦੀ ਹੈ, ਪਤਾ ਹੈ?
ਵਿਸਾਖੀ ਗੁਰੂਆਂ ਦਾ ਤਿਉਹਾਰ ਹੈ।
ਸਾਖਾ ਬੇਸ ਕਰੇ। ਵੈਸਾਖ ਭਲਾ, ਵੈਸਾਖ ਭਲਾ ਸਾਖਾ ਬੇਸ ਕਰੇ, ਸਾਖਾ ਬੇਸ ਕਰੇ। ਤਨ ਦੇਖੈ ਹਰ ਵਾਰ, ਤਨ ਦੇਖੈ ਹਰ ਦਵਾਰ, ਆਵੋ ਦਇਆ ਕਰੇ। ਆਵੋ ਦਇਆ ਕਰੇ। ਵੈਸਾਖ ਭਲਾ ਸਾਖਾ ਬੇਸ ਕਰੇ, ਸਾਖਾ ਬੇਸ ਕਰੇ।
ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਿਤ ਸਤਿਗੁਰ ਕਾ ਮਨ ਮੰਨੇ। ਸਾ ਸੇਵਾ ਕੀਤੀ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ, ਤਾਂ ਪਾਪ ਕਸੰਮਲ ਭੰਨੇ।